ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ: ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਤੇ ਅੱਜ ਫਿਰ ਆਪਾਂ ਤੁਹਾਡੇ ਲਈ ਬਹੁਤ ਹੀ ਪਿਆਰੇ ਪਿਆਰੇ ਅਮੇਜ਼ਿੰਗ ਸਟਾਈਲ ਦੇ ਸੂਟ ਲੈ ਕੇ ਆਏ ਹਾਂ। ਤੇ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਬਲੈਕ ਕਲਰ ਦੇ ਵਿੱਚ ਰੈਡੀਮੇਡ ਸੂਟ ਦਿਖਾਉਂਗੀ। ਰੈਡੀਮੇਡ ਸੂਟਸ ਤੋਂ।
ਵਾਹਿਗੁਰੂ ਸੱਚੇ ਪਾਤਸ਼ਾਹ।
ਲਓ ਜੀ, ਪਹਿਲਾਂ ਮੀਡੀਅਮ ਸਾਈਜ਼ ਦਾ ਸੂਟ ਹੈਗਾ ਇਹ, ਬੜਾ ਹੀ ਜ਼ਿਆਦਾ ਸੋਹਣਾ ਹੈ ਜੀ। ਆਹ ਲਓ ਲਓ, ਇਹ ਫਰੋਕ ਨਹੀਂ ਹੈਗੀ, ਇਹ ਉਦਾਂ ਕੁੜਤੀ ਹੈ, ਜਿੱਦਾਂ ਆਪਾਂ ਨਾਰਮਲ ਕੁੜਤੀ ਪਾਉਣੀ ਹੁੰਦੀ ਹੈ। ਠੀਕ ਹੈ ਜੀ। ਆਹ ਉੱਪਰੋਂ ਦੇਖੋ ਤੁਸੀਂ, ਇਹਦਾ ਨੈਕ ਦੇਖ ਲਓ, ਨੈਕ ਦੇ ਉੱਪਰ ਇਦਾਂ ਪੱਟੀ ਲੱਗੀ ਹੋਈ ਹੈ। ਠੀਕ ਹੈ ਜੀ, ਬਹੁਤ ਪਿਆਰੀ ਜਿਹੀ ਪੱਟੀ ਲੱਗੀ ਹੋਈ ਹੈ। ਇਹ ਹੈਗੀ ਇਹਦੀ ਬਾਜੂ, ਬਾਜੂ ਤੇ ਸਟਾਈਲ ਦੇਖੋ। ਠੀਕ ਹੈ, ਤੇ ਕਾਟਨ ਬਹੁਤ ਸੁਪੀਰੀਅਰ ਐਂਡ ਫਾਈਨ ਕੁਆਲਿਟੀ the cotton ਹੈਗੀ ਹੈ। ਤੇ ਨਾਲ ਮਿਲੂਗਾ ਤੁਹਾਨੂੰ ਇਹ ਵਾਲਾ ਪਲਾਜ਼ੋ, ਦੋਨੋਂ ਪਾਸੇ ਇਲਾਸਟਿਕ ਮਿਲੂਗੀ ਇਹਦੇ। ਲਓ ਜੀ, ਮੀਡੀਅਮ ਸਾਈਜ਼ ਦੇ ਵਿੱਚ ਹੈਗਾ। ਠੀਕ ਹੈ ਜੀ, ਤੇ ਇਹ ਹੈ ਇਹਦਾ ਦੁਪੱਟਾ ਕਾਟਨ ਦੇ ਵਿੱਚ। ਕਾਟਨ ਬਹੁਤ ਸੋਹਣੀ ਆ, ਬੇਫਿਕਰ ਹੋ ਕੇ ਲੈ ਲਿਓ ਸੂਟ, ਕੋਈ ਟੈਨਸ਼ਨ ਕਰਨ ਦੀ ਲੋੜ ਨਹੀਂ ਹੈ ਜੀ ਤੁਹਾਨੂੰ। ਲਓ ਜੀ, ਬਹੁਤ ਪਿਆਰਾ ਸੂਟ ਹੈ, ਪੱਲੇ ਦੇਖ ਲਓ ਇਹਦੇ। ਠੀਕ ਹੈ, ਤੇ ਆ ਇਹਦਾ ਡਿਜ਼ਾਈਨਿੰਗ ਹੈਗੀ ਹੈ, ਬਹੁਤ ਪਿਆਰੀ ਕਾਟਨ, ਬਹੁਤ ਜ਼ਿਆਦਾ ਇੰਨਾ ਸੋਹਣਾ ਦੁਪੱਟਾ ਔਰ ਇੰਨਾ ਸੋਹਣਾ ਸੂਟ ਪਿਓਰ ਕਾਟਨ ਦੇ ਵਿੱਚ, ਬਿਲਕੁਲ ਪਿਓਰ ਕੈਮਰਿਕ ਕਾਟਨ ਦੇ ਵਿੱਚ ਹੈ। ਤੇ ਮੈਂ ਤੁਹਾਨੂੰ ਇਹਦੀ ਪ੍ਰਾਈਸ ਦੱਸ ਦਿੰਨੀ ਆ। ਇਹ ਸੂਟ ਤੁਹਾਨੂੰ ਮਿਲੂਗਾ 1350 ਦੇ ਵਿੱਚ, 1350 ਦੇ ਵਿੱਚ ਮਿਲ ਜੂਗਾ। ਸ਼ਿਪਿੰਗ ਚਾਰਜੇਸ ਤੁਸੀਂ ਕੋਈ ਨਹੀਂ ਦੇਣੇ।
ਸੀਤਾ ਸਤਾਇਆ।
ਹਾਂ, ਸਟਿਚਿੰਗ ਹੋਈ ਹੋਈ ਹੈ, ਬਸ ਪਾਉਣਾ ਹੀ ਹੈ ਤੁਸੀਂ, ਰੈਡੀ ਟੂ ਵੀਅਰ ਹੈ। ਅਗਲਾ ਹੈਗਾ ਐਲ ਸਾਈਜ਼ 40 ਨੰਬਰ, ਠੀਕ ਹੈ, ਉਹ ਮੇਰੇ ਖਿਆਲ 38 ਨੰਬਰ ਸੀਗਾ। ਸਾਰਾ ਖੋਲ੍ਹਣ ਦੀ ਲੋੜ ਨਹੀਂ ਆ, ਸੇਮ ਹੀ ਹੈਗਾ, ਮੈਂ ਤੁਹਾਨੂੰ ਸਿਰਫ ਨੰਬਰ ਹੀ ਦੱਸਣੇ ਆ ਇਹਨਾਂ ਦੇ। ਇੱਕ ਆਪਣੇ ਕੋਲੇ ਐਲ ਸਾਈਜ਼ ਹੈ 40 ਨੰਬਰ ਦੇ ਵਿੱਚ, ਤੇ ਦੂਜਾ ਹੈਗਾ ਜੀ ਆਪਣੇ ਕੋਲੇ ਐਕਸਲ 42 ਨੰਬਰ ਦੇ ਵਿੱਚ, ਠੀਕ ਹੈ। ਤੇ ਤੀਸਰਾ ਹੈਗਾ 3XL 46 number ਦੇ ਵਿੱਚ।
ਇਹ ਵੀ ਕਾਲਾ ਹੀ।
ਇਹ ਵੀ ਸਾਰੇ ਸੇਮ ਨੇ ਜੀ, ਬਲੈਕ ਕਲਰ ਦੇ ਵਿੱਚ ਨੇ, ਠੀਕ ਹੈ, ਬਹੁਤ ਪਿਆਰੇ ਲੱਗਦੇ ਨੇ। ਤੇ ਲਓ ਜੀ, ਹੁਣ ਆਪਾਂ ਸੂਟ ਸ਼ੁਰੂ ਕਰਦੇ ਹਾਂ ਅਗਲੇ। ਲਓ, ਬਿਲਕੁਲ ਕਾਟਨ, ਖਾਦੀ ਕਾਟਨ, ਠੀਕ ਹੈ।
ਬਹੁਤ ਪਿਆਰਾ ਸੂਟ ਹੈ, ਖਾਦੀ ਕਾਟਨ ਦੇ ਵਿੱਚ ਹੈ। ਆ ਲਓ ਜੀ, ਉੱਪਰ ਲੇਸ ਲੱਗੀ ਹੋਈ ਹੈ, ਠੀਕ ਹੈ। ਆਹ ਵਾਲੀ ਲੇਸ ਹੈ ਨਾ ਜਿਹੜੀ ਇਹ, ਹਾਂ, ਲੇਸ ਹੀ ਲੱਗੀ ਹੋਈ ਹੈ ਉੱਪਰ, ਪੈਚ ਨਹੀਂ ਹੈ, ਲੇਸ ਲੱਗੀ ਹੋਈ ਹੈ। ਆਹ ਲੇਸਸ ਇਨਸਰਟ ਕਰੀਆਂ ਹੋਈਆਂ ਨੇ ਵਿੱਚ ਦੋ, ਠੀਕ ਹੈ। ਤੇ ਨੀਚੇ ਦੇਖੋ ਤੁਸੀਂ, ਨੀਚੇ ਤੁਹਾਨੂੰ ਇੱਕ ਇਹ ਵਾਲੀ ਲੇਸ ਮਿਲੂਗੀ ਤੇ ਸਾਰਾ ਜਿਹੜਾ ਪੈਨਲ ਦੇ ਵਿੱਚ ਵਿੱਚ ਹੈ, ਉਹ ਚ ਮਿਰਰ ਵਰਕ ਮਿਲੂਗਾ ਕਿਤੇ ਕਿਤੇ। ਆਹ ਦੇਖੋ, ਮਿਰਰ ਲੱਗੇ ਹੋਏ। ਤੇ ਆਹ ਗੋਲਡਨ ਹੈ ਜਿਹੜਾ, ਇਹ ਮੈਟੈਲਿਕ ਪੇਂਟ ਹੈ, ਮੈਟੈਲਿਕ, ਠੀਕ ਹੈ ਜੀ। ਤੇ ਬੈਕ ਸਾਈਡ ਰਹੂਗੀ ਪ੍ਰਿੰਟਡ ਸੇਮ ਹੀ। ਤੇ ਸਲਵਾਰ ਦੇਖ ਲਓ, ਸਲਵਾਰ ਮਿਲੂਗੀ ਜੀ ਇਹਦੇ ਨਾਲ ਬਿਲਕੁਲ ਕਾਟਨ ਦੇ ਵਿੱਚ। ਕਲਰ ਦੇਖ ਲਓ ਸਲਵਾਰ ਦਾ, ਲਾਈਟ ਕਲਰ ਦੇ ਵਿੱਚ ਮਿਲੂਗੀ। ਪਤਲੀ ਹੈ ਪਰ ਇਹ ਧੋ ਕੇ ਮੋਟੀ ਹੋ ਜਾਣੀ ਹੈ, ਠੀਕ ਹੈ ਜੀ, ਗੱਫ ਹੋ ਜੂਗੀ। 2.5 ਮੀਟਰ ਦੀ ਸਲਵਾਰ ਤੇ ਨਾਲ ਮਿਲੂਗਾ ਜੀ ਇਹ ਵਾਲਾ ਤੁਹਾਨੂੰ ਦੁਪੱਟਾ ਕਾਟਨ ਦੇ ਵਿੱਚ। ਬਹੁਤ ਸੋਹਣਾ ਦੁਪੱਟਾ ਹੈ ਤੇ ਫੋਰ ਸਾਈਡ ਪੱਟੀ ਲੱਗੀ ਹੋਈ ਹੈ। ਤਾਂ ਦੇਖ ਲਓ, ਦੁਪੱਟਾ ਵੀ ਬਹੁਤ ਜ਼ਿਆਦਾ ਖੂਬਸੂਰਤ ਹੈ ਤੇ ਪੱਟੀ ਦੇਖ ਲਓ, ਫੋਰ ਸਾਈਡ ਸ਼ਰਟ ਦੇ ਨਾਲ ਦੀ ਇਹ ਮਿਲੂਗੀ, ਠੀਕ ਹੈ। ਲਓ, ਕਾਟਨ ਦਾ ਦੁਪੱਟਾ, ਬਹੁਤ ਪਿਆਰਾ ਸੂਟ ਹੈ, ਦੇਖ ਕੇ ਭੁੱਖ ਲਹਿੰਦੀ ਹੈ। ਤੇ ਪ੍ਰਾਈਸ ਮਿਲੂਗੀ ਤੁਹਾਨੂੰ ਇਹਦੀ 1550। ਇਹ ਸੂਟ ਤੁਹਾਨੂੰ 1550 ਚ ਮਿਲਣਾ ਹੈ। ਖਾਦੀ ਕਾਟਨ ਦਾ ਸੂਟ ਹੈ, ਬਹੁਤ ਪਿਆਰਾ, ਗਰਮੀਆਂ 'ਚ ਰਾਇਲ ਲੁੱਕ ਦਾ ਸੂਟ ਹੈ ਜੀ। ਅਗਲਾ ਦੇਖ ਲਓ, ਸੇਮ ਹੀ ਹੈ, ਬਸ ਕਲਰ ਫਰਕ ਹੈ। ਉਦਾਂ ਹੀ ਇਹਦੇ ਲੇਸ ਲੱਗੀ ਹੋਈ ਹੈ, ਠੀਕ ਹੈ ਜੀ। ਉਦਾਂ ਦੀ ਸਲਵਾਰ ਹੈ ਨਾਲ ਲਾਈਟ ਕਲਰ ਦੀ। ਤੇ ਦੁਪੱਟਾ ਖੋਲ ਕੇ ਦਿਖਾ ਦਿੰਨੀ ਆ ਤੁਹਾਨੂੰ ਸਾਰਾ ਸੂਟ, ਆਪਾਂ ਨੂੰ ਖੋਲਣ ਦੀ ਲੋੜ ਨਹੀਂ ਹੈਗੀ। ਆ ਲਓ, ਬਹੁਤ ਪਿਆਰਾ ਕਾਟਨ ਦੇ ਵਿੱਚ ਦੁਪੱਟਾ ਮਿਲਣ ਵਾਲਾ ਤੁਹਾਨੂੰ।
ਕੰਨੀਆਂ ਤੋਂ ਵਿਖਾ।
ਹਾਂ, ਆ ਲਓ ਜੀ, ਆ ਪੱਲੇ ਦੇਖ ਲਓ, ਠੀਕ ਹੈ। 1550 ਦੇ ਵਿੱਚ ਸੂਟ ਮਿਲ ਜੂਗਾ, ਬਹਿ ਜਾ ਬਹਿ ਜਾ ਕਰਦਾ ਸੂਟ ਹੈ। ਅਗਲਾ ਦੇਖੋ, ਲਓ ਜੀ, ਦੇਖੋ ਤੁਸੀਂ ਸੂਟ ਦੇਖ ਲਓ, ਬਹੁਤ ਜ਼ਿਆਦਾ ਸੋਹਣਾ ਜਾਮ ਕਾਟਨ ਦਾ ਸੂਟ ਹੈ ਜੀ, ਬਹੁਤ ਪਿਆਰੀ ਜਾਮ ਕਾਟਨ ਹੈ। ਤੇ ਆ ਹੈਗਾ ਇਹਦੇ ਵਰਕ ਹੋਇਆ ਹੋਇਆ ਨੈਕ ਦੇ ਉੱਪਰ, ਆਹ ਵਰਕ ਵਾਲੀ ਪੱਟੀ ਹੈ, ਆ ਵੀ ਸਾਰਾ ਵਰਕ ਹੋਇਆ ਹੋਇਆ। ਬੜਾ ਹੀ ਸੋਹਣਾ ਜਿਹਾ ਸਟਾਈਲ ਹੈ। ਤੇ ਜਿਹੜਾ ਵਿੱਚ ਗੋਲਡਨ ਗੋਲਡਨ ਦਿਖ ਰਿਹਾ ਨਾ, ਇਹ ਵਿੱਚ ਵਿੱਚ ਥੋੜਾ ਜਿਹਾ ਪੇਂਟ ਹੋਇਆ ਹੋਇਆ ਗੋਲਡਨ ਗੋਲਡਨ, ਉਹਦੇ ਨਾਲ ਸੂਟ ਆ ਜਿਹੜਾ ਹੋਰ ਵੀ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਤੇ ਘੇਰਾ ਇਸ ਤਰ੍ਹਾਂ ਹੀ ਰਹੂਗਾ ਇਹਦਾ, ਨਾਰਮਲ ਘੇਰਾ ਹੈ। ਤੇ ਬੈਕ ਸਾਈਡ ਸੇਮ ਰਹੂਗੀ ਪ੍ਰਿੰਟਡ। ਇਹ ਰਹੂਗਾ ਇਹਦੇ ਨਾਲ 2.5 ਮੀਟਰ ਦਾ ਸਲਵਾਰ ਦਾ ਪੀਸ। ਤੇ ਲਓ ਜੀ, ਦੁਪੱਟਾ ਦਿਖਾ ਦਿਆਂ ਹੁਣ ਤੁਹਾਨੂੰ। ਲਓ ਜੀ, ਦੁਪੱਟਾ ਬਹੁਤ ਸੋਹਣਾ ਹੈ, ਆ ਲਓ, ਲਓ, ਬਹੁਤ ਪਿਆਰਾ ਦੁਪੱਟਾ, ਬਹੁਤ ਜ਼ਿਆਦਾ ਸੋਹਣਾ, ਪਿਓਰ ਸ਼ਿਫੋਨ ਦੇ ਵਿੱਚ ਦੁਪੱਟਾ ਮਿਲੂਗਾ ਤੇ ਨਾਪ ਕੇ ਦੱਸ ਦਿੰਨੀ ਆ ਵੀ ਕਿੰਨਾ ਮਿਲੂਗਾ। ਠੀਕ ਹੈ ਜੀ। 2.5 ਮੀਟਰ ਤੋਂ 4 ਉਂਗਲਾਂ ਘੱਟ ਹੈ ਜੀ, ਲਗਭਗ 2.5 ਮੀਟਰ ਹੀ ਹੈ ਦੁਪੱਟਾ। ਤੇ ਪ੍ਰਾਈਸ ਹੈਗੀ ਹੈ ਇਹਦੀ, ਇਹ ਸੂਟ ਦੀ 1050 ਰੁਪਏ। 1050 ਦੇ ਵਿੱਚ ਤੁਹਾਨੂੰ ਸੂਟ ਮਿਲ ਜੂਗਾ ਇਹ, ਸ਼ਿਪਿੰਗ ਚਾਰਜੇਸ ਕੋਈ ਨਹੀਂ ਹੈਗੇ। ਅਗਲਾ ਸੂਟ ਦੇਖ ਲਓ, ਕਲਰ ਫਰਕ ਹੈ। ਲਓ ਜੀ, ਸਾਰਾ ਤਾਂ ਮੈਨੂੰ ਲੱਗਦਾ ਖੋਲ੍ਹਣ ਦੀ ਲੋੜ ਨਹੀਂ, ਮੈਂ ਤੁਹਾਨੂੰ ਇਦਾਂ ਹੀ ਨੈਕ ਦਿਖਾਉਣੀ ਹੈ ਇਹਦਾ। ਆ ਲਓ, ਜਾਮ ਕਾਟਨ ਦੀ ਸ਼ਰਟ ਹੈ, ਬਹੁਤ ਪਿਆਰੀ ਜੀ ਕਾਟਨ ਹੁੰਦੀ ਹੈ ਜੀ ਜਾਮ ਕਾਟਨ, ਤੇ ਇਹ ਸਾਰਾ ਇਹਦੇ ਤੇ ਵਰਕ ਹੋਇਆ ਪਿਆ ਨੈਕ ਦੇ ਉੱਪਰ। ਠੀਕ ਹੈ, ਇਹ ਹੈਗੀ ਇਹਦੀ ਪ੍ਰਿੰਟਿੰਗ, ਬੜੀ ਪਿਆਰੀ ਜੀ ਪ੍ਰਿੰਟਿੰਗ ਹੈਗੀ ਹੈ, ਜਿਓਮੈਟਰੀਕਲ ਜੀ, ਫੁੱਲਾਂ ਫਾਲਾਂ ਜਿਹਾਂ ਤੋਂ ਹਟ ਕੇ ਹੈਗਾ। ਤੇ ਸਲਵਾਰ ਦਿਖਾ ਦਾਂ ਤੁਹਾਨੂੰ ਕਿਹੜੇ ਰੰਗ ਦੀ ਹੈ ਇਹਦੇ ਨਾਲ। ਲਓ ਜੀ, ਰਸਟ ਕਲਰ ਦੀ ਆਹ ਵਾਲੀ ਸਲਵਾਰ ਹੈ। ਠੀਕ ਹੈ, ਤੇ ਸਾਰਾ ਮੈਨੂੰ ਲੱਗਦਾ ਮੈਂ ਨਾ ਖੋਲਾਂ ਕਿ ਰਸਟ ਸ਼ੇਡ ਦੇ ਵਿੱਚ ਸੂਟ ਹੈਗਾ। ਤੇ ਇਹ ਹੈਗਾ ਇਹਦੇ ਨਾਲ ਪਿਓਰ ਦਾ ਲਗਭਗ 2.5 ਮੀਟਰ ਦੁਪੱਟਾ, ਸਿਰਫ 2-4 ਉਂਗਲਾਂ ਘੱਟ ਹੈ, 1050 ਚ। ਇਹ ਸੂਟ ਵੀ ਤੁਹਾਨੂੰ 1050 ਦੇ ਵਿੱਚ ਮਿਲੂਗਾ। ਲਓ ਜੀ, ਕਲਰ ਫਰਕ ਹੈ ਬਸ, ਇਹਦੇ 'ਚ ਸਲਵਾਰ ਦਾ ਕਲਰ ਫਰਕ ਪੈ ਗਿਆ। ਆਹ ਦੇਖੋ, ਅਨੀਅਨ ਜਿਹਾ ਸ਼ੇਡ ਹੈ ਜੀ, ਬਹੁਤ ਸੋਹਣਾ, ਬੜਾ ਹੀ ਸੋਹਣਾ ਸ਼ੇਡ ਹੈ ਤੇ ਪ੍ਰਾਈਸ ਵੀ ਬਹੁਤ ਜੈਨੂਅਨ ਪ੍ਰਾਈਸ ਦੇ ਉੱਪਰ ਇਹ ਸੂਟ ਤੁਹਾਨੂੰ ਮਿਲ ਰਿਹਾ ਹੈ। ਲਓ, ਇਹ ਉਦਾਂ ਹੀ ਵਰਕ ਹੋਇਆ ਹੋਇਆ ਇਹਦੇ ਤੇ, ਤੇ ਉਦਾਂ ਦਾ ਹੀ ਤੁਹਾਨੂੰ ਪਿਓਰ ਦਾ ਨਾਲ ਦੁਪੱਟਾ ਮਿਲੂਗਾ 1050 ਚ। ਇੱਕ ਕਲਰ ਹੋਰ ਹੈ ਇਹ ਵਾਲਾ, ਬਸ ਜਿਹੜਾ ਪ੍ਰਿੰਟ ਦੇ ਵਿੱਚ ਕਲਰ ਹੈ ਉਹੀ ਸਲਵਾਰ ਦਾ ਕਲਰ ਹੈ, ਮਹਿੰਦੀ ਜਿਹਾ ਕਲਰ ਹੈ ਇਹਦਾ। ਆਹ ਨੈਕ ਦੇ ਉੱਪਰ ਉਦਾਂ ਹੀ ਵਰਕ ਹੈ। ਠੀਕ ਹੈ, ਇਹ ਹੈਗਾ ਜੀ ਇਹਦਾ ਦੁਪੱਟਾ। ਦੁਪੱਟਾ ਇੱਕ ਖੋਲ੍ਹਦਾ ਹੁਣ ਤੁਹਾਨੂੰ ਮੈਂ, ਵਾਹਵਾ ਚਿਰ ਹੋ ਜਾਂਦਾ ਜਦੋਂ ਭੁੱਲ ਜਾਂਦੇ ਹੋ ਤੁਸੀਂ। ਆਹ ਲਓ, ਇਹ ਵਾਲਾ ਦੁਪੱਟਾ ਹੈ, ਦੁਪੱਟਾ ਬਹੁਤ ਸੋਹਣਾ ਹੈ, ਪਿਓਰ ਸ਼ਿਫੋਨ ਦਾ ਦੁਪੱਟਾ, ਲਾਈਟ weight ਐਨ ਹਲਕਾ ਪਿਆ ਤੇ ਕਲਰ ਵੀ ਬਹੁਤ ਪਿਆਰਾ ਹੈ। ਲਓ ਜੀ, ਨੀਚੇ ਨਾ ਤੁਹਾਨੂੰ ਇਹ ਪਾਈਪਿੰਗ ਲੱਗੀ ਹੈ ਇਹਦੇ, ਪਤਾ ਨਹੀਂ ਹੁਣ ਸਾਰਿਆਂ ਦੇ ਲੱਗੀ ਹੈ ਕਿ ਨਹੀਂ ਲੱਗੀ, ਇੱਕ ਦੇ ਤਾਂ ਮੈਨੂੰ ਦਿਖ ਗਈ। ਤੇ ਆਹ ਲਓ, ਇਹ ਹੈਗੀ ਸਲਵਾਰ ਮਹਿੰਦੀ ਕਲਰ ਦੀ, 2.5 ਮੀਟਰ ਦੀ ਸ਼ਰਟ, 2.5 ਮੀਟਰ ਦੀ ਸਲਵਾਰ ਤੇ ਪ੍ਰਾਈਸ 1050। ਤੇ ਬੇਫਿਕਰ ਹੋ ਕੇ ਸੂਟ ਲੈ ਲਓ, ਮਿੰਟ ਇੱਕ ਮਾਰਿਓ, ਕਿਉਂਕਿ ਇਹੋ ਜਿਹੇ ਸੂਟ ਫਿਰ ਖੜਦੇ ਨਹੀਂ ਹੁੰਦੇ। ਕਈ ਵਾਰੀ ਨਾ ਇੱਕ ਭੈਣ ਹੀ ਚੱਕ ਲੈਂਦੀ ਹੁੰਦੀ ਹੈ ਇੰਨੇ ਸਾਰੇ ਸੂਟ। ਲਓ ਲਓ ਜੀ, ਅਗਲਾ ਸੂਟ ਦੇਖੋ। ਬਿਲਕੁਲ ਕਾਟਨ ਦੇ ਵਿੱਚ ਮਿਲੂਗਾ, ਪਿਓਰ ਕਾਟਨ ਦੇ ਵਿੱਚ ਮਿਲੂਗਾ ਸੂਟ। ਠੀਕ ਹੈ, ਆਹ ਆ ਲਓ ਜੀ, ਜਮਾਂ ਹੀ ਕਾਟਨ ਦੇ ਵਿੱਚ, ਪੂਰਾ ਪਿਓਰ ਕਾਟਨ ਦੇ ਵਿੱਚ ਸੂਟ, ਐਨ ਹਲਕੀ, ਬਿਲਕੁਲ ਲਾਈਟ weight suit. ਇਹਦੇ ਤੇ ਵਰਕ ਹੋਇਆ ਹੋਇਆ ਫਲਾਵਰ ਤੇ, ਬੀਬੀ ਨੇੜੇ ਕਰਕੇ ਦਿਖਾ ਦੇ। ਆ ਵਰਕ ਹੋਇਆ ਹੋਇਆ ਫਲਾਵਰ ਦੇ ਉੱਪਰ, ਥੋੜਾ ਥੋੜਾ ਮੋਤੀ ਵਰਕ ਵੀ ਹੋਇਆ ਹੋਇਆ, ਮਿਰਰ ਵਰਕ ਵੀ ਹੈ ਔਰ ਥ੍ਰੈਡ ਵਰਕ ਵੀ ਇਦਾਂ ਹੀ ਹੈ। ਥੋੜਾ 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 ਟੱਚ ਸਾਰੇ ਫੁੱਲਾਂ ਨੂੰ ਦਿੱਤਾ ਹੋਇਆ। ਨੀਚੇ ਇਹ ਆ ਗਿਆ ਜੀ ਇਹਦਾ ਘੇਰਾ, ਘੇਰੇ ਦੇ ਉੱਪਰ ਫੇਰ ਤੁਹਾਨੂੰ ਮੋਤੀ ਵਰਕ, ਥ੍ਰੈਡ ਵਰਕ ਪਲੱਸ ਥੋੜਾ ਥੋੜਾ ਮਿਰਰ ਵਰਕ ਮਿਲੂਗਾ। ਆ ਘੇਰਾ ਦੇਖ ਲਓ, ਘੇਰੇ ਦੇ ਉੱਪਰ ਫੇਰ ਜਾ ਕੇ ਥੋੜਾ ਥੋੜਾ ਮਿਰਰ ਵਰਕ ਆ ਗਿਆ, ਠੀਕ ਹੈ। ਬੈਕ ਸਾਈਡ ਦੇ ਵਿੱਚ ਫੇਰ ਉਦਾਂ ਹੀ ਬਾਰਡਰ ਰਹੂਗਾ ਜਿਸ ਤਰ੍ਹਾਂ ਦਾ ਫਰੰਟ ਸਾਈਡ ਦਾ। ਮੈਂ ਇੱਕ ਵਾਰ ਤੁਹਾਨੂੰ ਉੱਪਰ ਨੂੰ ਚੱਕ ਕੇ ਦਿਖਾਉਣੀ ਹੈ ਇਦਾਂ। ਆ ਲਓ, ਠੀਕ ਹੈ ਜੀ, ਬੈਕ ਸਾਈਡ ਦੇਖੋ। ਲਓ, ਬਹੁਤ ਪਿਆਰਾ ਸੂਟ ਹੈ। ਇਹ ਹੈਗੀ ਇਹਦੇ ਨਾਲ ਸਲਵਾਰ, ਠੀਕ ਹੈ ਜੀ। ਤੇ ਇਹ ਲਓ ਜੀ ਦੁਪੱਟਾ। ਲਓ ਜੀ, ਦੁਪੱਟਾ ਦੇਖੋ ਤੁਸੀਂ, ਕਿੰਨਾ ਪਿਆਰਾ ਦੁਪੱਟਾ ਇਹਦਾ। ਇਹ ਆ ਲਓ, ਪਿਓਰ ਦੇ ਵਿੱਚ ਪੂਰਾ ਲੰਬਾ ਚੌੜਾ, ਐਨ ਚੌੜਾਈ ਦੇਖੋ ਤੁਸੀਂ ਦੁਪੱਟੇ ਦੀ ਕਿੰਨੀ ਹੈ। ਲਓ, ਚੌੜਾਈ ਬਹੁਤ ਜ਼ਿਆਦਾ। ਹੁਣ ਮੈਂ ਤੁਹਾਨੂੰ ਨਾਪ ਦਿਆਂ, ਐਗਜ਼ੈਕਟ ਦੱਸ ਦੇਣੀ ਆ ਨਾਪ ਕੇ ਕਿੰਨਾ ਦੁਪੱਟਾ।
ਗੂੜ੍ਹਾ ਕਰਕੇ ਵਿਖਾ।
ਦਿਖਾਉਣੀ ਆ ਮੈਂ, ਪਹਿਲਾਂ ਨਾ ਨਾਪ ਕੇ ਦੱਸਦਾ। ਲਓ ਜੀ, ਦੁਪੱਟਾ ਮਿਲੂਗਾ ਤੁਹਾਨੂੰ 2.25, 2.25 ਪਲੱਸ ਹੋਊਗਾ, ਘੱਟ ਨਹੀਂ ਹੋਊਗਾ 2.25 ਤੋਂ, ਠੀਕ ਹੈ। ਚੌੜਾਈ ਬਹੁਤ ਜ਼ਿਆਦਾ ਆ ਦੁਪੱਟੇ ਦੀ। ਇਹ ਆ ਲਓ।
ਐਂ ਦਿਸੀ ਜਾਂਦਾ, ਗੂੜ੍ਹਾ ਹੋ ਜਾਂਦਾ ਨਾ।
ਹਾਂ, ਗੂੜਾ ਹੋ ਜਾਂਦਾ, ਉਹ ਪਤਲੇ ਜਿਹੇ ਕਰਕੇ ਨਾ ਫਿਰ ਫਿੱਕਾ ਜਿਹਾ ਆ ਜਾਂਦਾ ਤੇ ਡਿਜ਼ਾਈਨਿੰਗ ਪਤਾ ਨਹੀਂ ਲੱਗਦੀ। ਲਓ ਜੀ, ਠੀਕ ਹੈ। ਤੇ ਪ੍ਰਾਈਸ ਦੱਸ ਦੇਣੀ ਆ ਜੀ ਤੁਹਾਨੂੰ ਕਿੰਨੀ ਹੈ, 1675। ਲਓ ਜੀ, ਬਲੂ ਕਲਰ ਦੇ ਵਿੱਚ, ਨੇਵੀ ਬਲੂ ਕਲਰ, ਬਹੁਤ ਸੋਹਣਾ ਕਲਰ, ਕਾਟਨ ਬਹੁਤ ਜ਼ਿਆਦਾ ਸੋਹਣੀ ਹੈ ਜੀ। ਤੁਸੀਂ ਐਨ ਬੇਫਿਕਰ ਹੋ ਕੇ ਸੂਟ ਲੈ ਲੈਣਾ, ਜਮਾ ਟੈਨਸ਼ਨ ਨਹੀਂ ਲੈਣੀ, ਠੀਕ ਹੈ। ਲਓ, 1675 ਦੇ ਵਿੱਚ ਆਉਣਾ ਇਹ ਸੂਟ ਤੁਹਾਡੇ ਕੋਲੇ।
ਅੱਗ
ਆ ਬਾਜੂ ਵੀ ਸੀ, ਮੈਂ ਤੁਹਾਨੂੰ ਬਾਜੂ ਦਿਖਾਉਣਾ ਭੁੱਲ ਗਈ।
ਹਾਂ,
ਇਸ ਤਰ੍ਹਾਂ ਦੀਆਂ ਬਾਜੂ ਸੀ ਇਹਦੀਆਂ, ਠੀਕ ਹੈ।
ਤੇ ਗਲਾ ਉੱਥੇ ਨਿਕਲਣਾ ਮੇਰਾ ਆ ਪਾਸੇ ਤੇ ਨਿਕਲਣਾ।
ਤੇ ਨੈਕ ਇੱਥੇ ਸਾਈਡ ਤੇ ਹੈ, ਠੀਕ ਹੈ। ਇਹ ਆ ਗਿਆ ਘੇਰਾ, ਬੈਕ ਸਾਈਡ ਤੇ ਵੀ ਸੇਮ ਘੇਰਾ ਆਊਗਾ। ਇਹ ਸਲਵਾਰ ਮਿਲੂਗੀ ਇਹਦੇ ਨਾਲ ਤੁਹਾਨੂੰ। ਸਲਵਾਰ 2.5 ਹੈ ਕਿ 3 ਹੈ, ਮੈਂ ਦੇਖਾਂ ਮਾੜਾ ਜਿਹਾ। ਸਲਵਾਰ ਤਾਂ ਮੈਨੂੰ 3 ਮੀਟਰ ਲੱਗਦੀ ਹੈ, 3 ਮੀਟਰ ਉਹ। ਲਓ ਜੀ, ਇਹਨਾਂ ਦੀ ਸਲਵਾਰ ਤੁਹਾਨੂੰ 3 ਮੀਟਰ ਮਿਲੂਗੀ। ਉਹ ਮੈਂ ਦੱਸਣਾ ਭੁੱਲ ਗਈ ਪਹਿਲਾਂ ਵੀ ਤੁਹਾਨੂੰ, ਮੈਨੂੰ 2.5 ਲੱਗੀ ਉਹ। 3 ਮੀਟਰ ਦੀਆਂ ਸਲਵਾਰਾਂ ਵਾਲੇ ਸੂਟ ਹੈ। ਭੈਣ ਸਾਡੇ ਤੋਂ ਇੱਕ ਮੰਗਦੀ ਸੀ ਪਰਮਜੀਤ ਮੋਗੇ ਤੋਂ, ਤੇ ਉਹ ਭੈਣ ਦੇਖ ਲੈਣ।
ਹੂੰ।
ਸਲਵਾਰਾਂ ਐਨ ਖੁੱਲੀਆਂ ਡੁੱਲੀਆਂ ਨੇ ਇਹਨਾਂ ਦੀਆਂ। ਇਹ ਆ ਲਓ ਜੀ ਦੁਪੱਟਾ। ਲਓ, ਬਹੁਤ ਪਿਆਰੇ ਸੂਟ ਨੇ ਜੀ, ਬਹੁਤ ਜ਼ਿਆਦਾ ਸੋਹਣੇ ਸੂਟ ਨੇ ਤੇ ਪ੍ਰਾਈਸ ਕੁਛ ਵੀ ਨਹੀਂ ਹੈਗੀ, 1675।
ਅਗਲਾ ਸੂਟ ਦੇਖੋ। ਹੁਣ ਮੈਂ ਤੁਹਾਨੂੰ ਸੂਟ ਦਿਖਾਉਂਗੀ ਇਹਦੇ ਨਾਲ ਦੇ ਹੀ ਦੋ ਹੋਰ, ਐਂ ਦਿਖਾ ਦੇਣੀ ਆ। ਆਹ ਤਾਂ ਹੈਗਾ ਜੀ ਮਹਿਰੂਨ ਕਲਰ ਦੇ ਵਿੱਚ, ਆ ਲਓ, ਮਹਿਰੂਨ ਕਲਰ ਦੇ ਵਿੱਚ ਹੈ, ਮਹਿਰੂਨ ਵਾਈਨ ਜਿਹਾ ਕਲਰ ਹੈ। ਇਹ ਦੁਪੱਟਾ ਮਿਲੂਗਾ ਉਹਦੇ ਨਾਲ, ਠੀਕ ਹੈ, ਬਲੈਕਿਸ਼ ਮੈਰੂਨ ਹੁੰਦਾ ਜਿਹੜਾ। ਤੇ ਅਗਲਾ ਦੇਖੋ, ਇਹ ਮੇਰਾ ਖਿਆਲ ਹੈ ਬਲੈਕ ਦੇ ਵਿੱਚ ਹੋਣਾ। ਹਾਂ, ਇਹ ਬਲੈਕ ਕਲਰ ਦੇ ਵਿੱਚ ਹੈ ਜੀ। ਜ਼ੈਡ ਬਲੈਕ ਨਹੀਂ ਹੈਗਾ ਜਿਹੜਾ ਅੱਖਾਂ ਜੀਆਂ ਨੂੰ ਖਾਂਦਾ, ਉਹ ਵਾਲਾ ਬਲੈਕ ਨਹੀਂ ਹੈ, ਪਰ ਸੋਹਣਾ ਬਲੈਕ ਹੈ, ਠੀਕ ਹੈ ਜੀ। ਗਰਮੀਆਂ 'ਚ ਪਾਉਣ ਵਾਲਾ ਬਹੁਤ ਪਿਆਰਾ ਸੂਟ ਹੈ ਤੇ ਪ੍ਰਾਈਸ 1675 ਰੁਪਏ। ਅਗਲਾ ਦੇਖੋ, ਲਓ, ਦੋ ਤੁਹਾਨੂੰ ਸਸਤੇ ਜਿਹੇ ਸੂਟ ਦਿਖਾ ਦਿੰਦੇ ਹਾਂ, ਸਸਤੇ ਡਿਸਕਾਊਂਟ ਦੇ ਸੂਟ ਹੈ। ਲਓ, ਆ ਲਓ ਜੀ, Thread plus sequence work ਦੇ ਸੂਟ ਹੈ। ਵਾਈਨ ਜਿਹਾ ਸ਼ੇਡ ਹੈ, ਥੋੜਾ ਸਿੰਥੈਟਿਕ ਜਿਹਾ ਟੱਚ ਹੈ ਜੀ ਇਹਦੇ ਵਿੱਚ, ਪਾਰਟੀ ਵੀਅਰ ਸੂਟ ਹੁੰਦੇ ਆ ਜਿਵੇਂ। ਤੇ ਆ ਲਓ ਜੀ, ਇਹ ਹੈਗਾ ਇਹਦਾ ਘੇਰਾ, ਘੇਰਾ ਨਾਪ ਦਿੰਨੀ ਹਾਂ। ਲਓ ਜੀ, 23.5 ਘੇਰਾ ਹੈਗਾ ਤੇ ਲੈਂਥ ਨਾਪ ਦੇਣੀ, ਜੇ ਘਟਾਉਣਾ ਹੋ ਘਟਾ ਸਕਦੇ ਹੋ ਤੁਸੀਂ, ਕਿਉਂਕਿ ਉਹ ਜਿਹੜੀਆਂ ਬੇਲਾਂ ਨੇ ਉਹ ਅੰਦਰ ਨੂੰ ਨੇ। ਤੇ ਤੁਹਾਡਾ ਆਰਾਮ ਨਾਲ ਇਹ ਰੈਡੀ ਹੋ ਜਾਊਗਾ। ਐਂਡ ਟੂ ਐਂਡ ਵਰਕ ਹੈ ਜਿਹੜਾ 43.5 ਤੱਕ ਹੋਇਆ ਵਾ, ਤੇ ਆਹ ਜਿਹੜੀਆਂ ਬੇਲਾਂ ਪਈਆਂ ਹੋਈਆਂ ਨੇ ਇਹ 20 ਤੱਕ ਪਈਆਂ ਹੋਈਆਂ ਨੇ, ਇਸ ਲਈ ਤੁਸੀਂ ਘੱਟ ਵੱਧ ਕਰ ਸਕਦੇ ਹੋ ਇਹਨੂੰ। ਬਸ ਆਹ ਵਰਕ ਹੋਇਆ ਵਾ ਇਹਦੇ ਤੇ, ਨੈਕ ਤੇ ਔਰ ਘੇਰੇ ਤੇ, ਆਹ ਲਓ, ਠੀਕ ਹੈ। ਇਹ ਥੋੜਾ ਜਿਹਾ ਪਾਰਟੀ ਵੀਅਰ ਟੱਚ ਦਾ ਸੂਟ ਹੈ। ਲਓ ਜੀ, ਇਹ ਦੁਪੱਟਾ ਲੈ ਲਓ, ਆਹ ਲਓ, ਚੌੜਾਈ ਬਹੁਤ ਹੈ ਦੁਪੱਟੇ ਦੀ ਤੇ ਕੰਨੀਆਂ ਕੰਨੀਆਂ ਤੇ ਇਹ ਵਰਕ ਮਿਲੂਗਾ, ਸੀਕੁਐਂਸ ਵਰਕ ਹੈ ਪਲੱਸ ਕੱਟ ਵਰਕ। ਆਹ ਲਓ, ਠੀਕ ਹੈ, ਡਿਸਕਾਊਂਟ ਤੇ ਜਾ ਰਿਹਾ ਅੱਜ ਇਹ ਸੂਟ 1150 ਦੇ ਵਿੱਚ। ਅਗਲਾ ਇਹਦੇ ਵਿੱਚ ਇੱਕ ਕਲਰ ਹੋਰ ਹੈ, ਪੀਕੌਕ ਸ਼ੇਡ। ਲਓ, ਇਦਾਂ ਹੀ ਦੇਖ ਲਓ, ਉਦਾਂ ਹੀ ਤੁਹਾਨੂੰ ਇਹਦਾ ਨੈਕ ਮਿਲੂਗਾ। 1350 ਦਾ ਸੀਗਾ ਇਹ ਪਹਿਲਾਂ, ਪਰ ਡਿਸਕਾਊਂਟ ਦੇ ਵਿੱਚ ਇਹ 200 ਰੁਪਈਆ ਘੱਟ ਕੇ 1150 ਦੇ ਵਿੱਚ ਜਾਊਗਾ, ਠੀਕ ਹੈ ਜੀ। ਲਓ ਲਓ ਜੀ, ਇਹ ਸੀ। ਅੱਛਾ ਲਓ ਜੀ, ਇੱਕ ਮੈਂ ਨਾ ਤੁਹਾਨੂੰ ਔਰਗੈਂਜ਼ਾ ਦਾ ਸੂਟ ਦਿਖਾਉਣਾ ਹੈ, ਆਰਟੈਕਸ ਦਾ ਔਰਗੈਂਜ਼ਾ। ਲਓ, ਇੰਨਾ ਕੁ ਪਿਆਰਾ ਹੈਗਾ ਔਰਗੈਂਜ਼ਾ, ਇੰਨਾ ਕੁ ਪਿਆਰਾ ਹੈ ਬਸ ਪੁੱਛੋ ਹੀ ਨਾ। ਬੜਾ ਸੌਫਟ ਹੈ, ਪਾਣੀ ਵਰਗਾ, ਬਹੁਤ ਹੀ ਸੋਹਣਾ, ਲਾਈਨਿੰਗ ਲੱਗ ਕੇ ਬਣਦਾ ਹੁੰਦਾ, ਤੁਹਾਨੂੰ ਪਤਾ ਹੀ ਹੈ, ਠੀਕ ਹੈ। ਪੂਰਾ ਸੂਟ ਮਿਲੂਗਾ ਤੁਹਾਨੂੰ ਔਰਗੈਂਜ਼ਾ ਦਾ ਤੇ ਬ੍ਰਾਂਡਡ ਸੂਟ ਆ, ਬਹੁਤ ਜ਼ਿਆਦਾ ਪਿਆਰਾ, ਆਰਟੈਕਸ ਦਾ, ਬਕਾਇਦਾ ਤੁਹਾਨੂੰ ਸਟੈਂਪ ਮਿਲੂਗੀ ਆਰਟੈਕਸ ਦੀ। ਲਓ ਜੀ, ਬਹੁਤ ਘੱਟ ਰੇਟ ਦੇ ਵਿੱਚ ਮਿਲ ਜੂਗਾ, 950 ਦੇ ਵਿੱਚ ਮਿਲ ਜਾਣਾ ਇਹ ਸੂਟ ਤੁਹਾਨੂੰ, ਸ਼ਿਪਿੰਗ ਚਾਰਜਸ ਕੋਈ ਨਹੀਂ ਦੇਣੀ। ਬਹੁਤ ਪਿਆਰਾ ਸੂਟ, ਮਿੱਠਾ ਮਿੱਠਾ ਔਰੇਂਜ ਜਿਹਾ ਕਲਰ ਹੈਗਾ ਇਹਦਾ, ਠੀਕ ਹੈ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।